ਮਾਰਫਤ ਦੀ ਬਾਣੀ ਮਹਾਰਾਜ ਜਦੋਂ ਮਸਤਾਨਿਆਂ ਦੀਵਾਨਿਆਂ ਨਾਲ ਜਦੋਂ ਬਹਿ ਜਾਣਾ, ਇੱਕ ਟੇਪ ਦੇ ਵਿੱਚ ਮਹਾਰਾਜ ਜੀ ਦਾ ਬਚਨ ਆ ਰਿਹਾ, ਗਰੀਬ ਨਵਾਜ਼ ਜੀ ਬਚਨ ਕਰ ਰਹੇ ਨੇ, ਮਸਤਾਨੇ ਦੀਵਾਨੇ ਕੋਲ ਨੇ, ਕਹਿੰਦੇ ਨੇ ਸਾਖੀ ਲੈ ਲਈ ਨੰਦ ਲਾਲ, ਭਾਈ ਨੰਦ ਲਾਲ ਜੀ ਦੀ। ਭਾਈ ਨੰਦ ਲਾਲ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆਏ, ਬਿੱਧ ਤੇ ਕੋਈ ਹੋਰ ਬਣੀ, ਆਏ ਤੇ ਬਚਨ ਵਾਸਤੇ, ਪਰ ਜਦੋਂ ਮਹਾਰਾਜ ਜੀ ਦੇ ਚਰਨਾਂ ਨਾਲ ਪ੍ਰੀਤ ਪੈ ਗਈ, ਭਾਂਡੇ ਮਾਂਜ ਮਾਂਜ ਕੇ ਨਾ ਉਹਦੇ ਵਿੱਚੋਂ ਆਪਣਾ ਮੂੰਹ ਵੇਖਦੇ ਨੇ ਤੇ ਕਹਿੰਦੇ ਨੇ ਇੰਨਾ ਭਾਂਡੇ ਨੂੰ ਮਾਂਜਦੇ ਨੇ, ਇੰਨਾ ਮਾਂਜਦੇ ਨੇ, ਫੇਰ ਮੂੰਹ ਵੇਖਦੇ ਨੇ, ਫੇਰ ਮਾਂਜਦੇ ਨੇ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਆ ਕੇ ਵੇਖਦੇ ਨੇ ਕਰਦਾ ਕੀ ਏ। ਮਹਾਰਾਜ ਭਾਈ ਨੰਦ ਲਾਲ ਜੀ ਨੂੰ ਕਹਿੰਦੇ ਨੇ ਕੀ ਵੇਖਣਾ ਇਹਦੇ ਚੋਂ? ਕਹਿੰਦੇ ਮਹਾਰਾਜ ਜੀ ਮੈਂ ਇਹਦੇ ਚੋਂ ਵੇਖਦਾ, ਜਦੋਂ ਵੇਖਣਾ ਮੈਨੂੰ ਆਪਣਾ ਮੁਖ ਦਿਖਦਾ, ਮੈਂ ਵੇਖਣਾ ਇਹਨੂੰ ਮਾਂਜ ਮਾਂਜ ਕੇ ਇਹਦੇ ਚੋਂ ਗੁਰਾਂ ਦਾ ਮੁਖ ਦਿਖਦਾ ਕਿ ਨਹੀਂ ਦਿਖਦਾ। ਸੰਗਤ ਜੀ ਇੰਨੀ ਪ੍ਰੀਤ ਪੈ ਗਈ ਤੇ ਗਰੀਬ ਨਵਾਜ਼ ਜੀਆਂ ਨੇ ਬਖਸ਼ੀਸ਼ਾਂ ਵੀ ਇੰਨੀਆਂ ਵਰਤਾਈਆਂ ਤੇ ਫਿਰ ਉਹਨਾਂ ਦੀ ਬਾਣੀ ਵੀ ਹੈ। ਮੌਜ 'ਚ ਆ ਕੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਨਾ ਉਹ ਗਲੀਆਂ ਦੇ ਵਿੱਚ ਤੁਰੇ ਫਿਰਦੇ ਨੇ ਤੇ ਪਿਆਰੇ ਦਾ ਦਰਸ਼ਨ। ਸੰਗਤ ਜੀ ਇਹ ਮੈਂ ਬਚਨ ਸੁਣੇ ਨੇ ਮਸਤਾਨਿਆਂ ਕੋਲ, ਜਦੋਂ ਮਹਾਰਾਜ ਜੀ ਦੋ ਪਹਿਰੇ ਲਵਾ ਦੇਣੇ ਤੇ ਮਸਤਾਨਿਆਂ ਦੇ ਦਿਲ ਨੂੰ ਕੁਝ ਹੋਣਾ, ਦਿਲ ਨੂੰ ਕੁਝ ਹੋ ਜਾਣਾ, ਕਦੋਂ ਮਹਾਰਾਜ ਜੀ ਹੁਣ ਪਹਿਰਾ ਖੋਲਣ ਤੇ ਕਦੋਂ ਦਰਸ਼ਨ ਦੇਣ। ਇਹ ਪ੍ਰੀਤ ਵਾਲਿਆਂ ਪਿਆਰ ਵਾਲਿਆਂ ਦੀ ਹੋਈ ਖੇਡਾਂ ਨੇ, ਦੂਜੇ ਦੀ ਨਹੀਂ। ਉਹ ਸੰਗਤ ਤੇ ਨੰਦ ਲਾਲ ਜੀ ਨਾ ਆਵਾਜ਼ਾਂ ਮਾਰਦੇ ਨੇ, ਕਹਿੰਦੇ ਨੇ ਮਹਾਰਾਜ ਜੀ ਦੀ ਉਸ ਸਥਾਨ ਦੇ ਲਾਗੇ ਜਾ ਕੇ ਨਾ ਆਹਾ ਦਿਲ ਲੈ ਲੋ, ਦਿਲ ਲੈ ਲੋ, ਦਿਲ ਲੈ ਲੋ, ਦਿਲ ਲੈ ਲੋ। ਸੰਗਤ ਜੀ ਇਹ ਸੱਚ ਬਚਨ ਨੇ, ਇਹ ਮਤ ਸੋਚਿਓ ਵੀ ਅਸੀਂ ਖਰੇ ਬੋਲਣ ਮਾਰੇ ਆਏ ਬਚਨ ਕਰਦੇ, ਇਹ ਬਚਨ ਇਸੇ ਤਰ੍ਹਾਂ ਹੀ ਲਿਖਿਆ। ਆਵਾਜ਼ਾਂ ਆਪਣੇ ਪ੍ਰੀਤਮ ਨੂੰ ਮਾਰਦੇ ਨੇ, ਦਿਲ ਲੈ ਲੋ, ਦਿਲ ਲੈ ਲੋ, ਦਿਲ ਲੈ ਲੋ, ਦਿਲ ਲੈ ਲੋ, ਲੋ, ਦਿਲ ਲੈ ਲੋ, ਦਿਲ ਲੈ ਲੋ, ਦਿਲ ਲੈ ਲੋ।
ਓ ਦਿਲ ਲੋ, ਦਿਲ ਲੈ ਲੋ, ਦਿਲ ਲੈ ਲੋ, ਦਿਲ ਲੈ ਲੋ।
ਏਦਾਂ ਆਵਾਜ਼ ਮਾਰੀ। ਸਾਡੇ ਮਨ 'ਚ ਹੋਏਗਾ ਵੀ ਇਹ ਸ਼ਾਇਦ ਕੋਈ ਗਾਣਾ ਹੀ ਗਾਈ ਜਾਂਦੇ ਨੇ। ਇਹ ਬਚਨ ਭਾਈ ਨੰਦ ਲਾਲ ਜੀ ਨੇ ਕੀਤੇ ਨੇ ਆਪਣੀ ਰਸਨਾ ਤੋਂ ਆਪਣੇ ਪਿਆਰੇ ਨਾਲ। ਮਹਾਰਾਜ ਜੀ ਬਾਹਰ ਨਿਕਲੇ ਖਿੜਕੀ ਤੋਂ, ਨੰਦ ਲਾਲ ਇਹ ਦਿਲ ਕਿਸ ਭਾਅ ਲਾਇਆ ਈ? ਇਹ ਦਿਲ ਕਿਸ ਭਾਅ ਲਾਇਆ? ਮਹਾਰਾਜ ਜੀ ਇਹ ਦਿਲ ਤੁਹਾਡੇ ਦਰਸ਼ਨਾਂ ਦੇ ਨਿਮਿਤ ਲਾਇਆ। ਪਹਿਲਾਂ ਤੇ ਬਚਨ ਕੀਤਾ ਦਿਲ ਦੇ ਵੱਟੇ ਮਹਾਰਾਜ ਜੀ ਦਿਲ ਲਾਇਆ। ਮਹਾਰਾਜ ਕਹਿੰਦੇ ਸੌਦਾ ਨਹੀਂ ਮਨਜ਼ੂਰ। ਦੂਜੀ ਵਾਰੀ ਫੇਰ ਆਵਾਜ਼ ਦੇਣੀ, ਅਗਲੇ ਦਿਨ ਫੇਰ ਸ਼ੁਰੂ ਕੀਤੀ, ਮਹਾਰਾਜ ਫੇਰ ਆਏ, ਨੰਦ ਲਾਲ ਅੱਜ ਦਿਲ ਕਿਹਦੇ ਵੱਟੇ ਲਾਇਆ ਈ? ਮਹਾਰਾਜ ਜੀ ਅੱਜ ਦਰਸ਼ਨਾਂ ਦੇ ਨਿਮਿਤ ਲਾਇਆ। ਅੱਜ ਵੀ ਨਹੀਂ ਮਨਜ਼ੂਰੀ ਹੋਈ ਨਾ। ਤੀਜੇ ਦਿਨ ਫੇਰ ਤੇ ਮਹਾਰਾਜ ਜੀ ਗਲੀ ਵਿੱਚ ਹੀ ਆ ਗਏ। ਨੰਦ ਲਾਲ ਅੱਜ ਦਿਲ ਕਿਹਦੇ ਵੱਟੇ ਲਾਇਆ ਈ? ਰੋ ਰੋ ਕੇ ਚਰਨਾਂ ਤੇ ਸੀਸ ਧਰ ਦਿੱਤਾ, ਮਹਾਰਾਜ ਜੀ ਇਹ ਕਿਸੇ ਕੰਮ ਦਾ ਨਹੀਂ, ਇਹਨੂੰ ਤੇ ਕਿਸੇ ਭਾਅ ਹੀ ਰੱਖ ਲਓ, ਚਰਨਾਂ 'ਚ ਹੀ ਰੱਖ ਲਓ। ਮਹਾਰਾਜ ਜੀ ਘੁੱਟ ਕੇ ਸੀਨੇ ਨਾਲ ਲਾਇਆ, ਤਖਤ ਤੇ ਜਾ ਕੇ ਬਿਰਾਜਮਾਨ ਹੋਏ ਤੇ ਨੰਦ ਲਾਲ ਜੀ ਕੋਲ ਬਹਿ ਗਏ। ਇਹ ਬਚਨ ਮਹਾਰਾਜ ਜੀ ਗਰੀਬ ਨਵਾਜ਼ ਜੀ ਟੇਪ ਵਿੱਚ ਕਹਿੰਦੇ ਨੇ, ਵੇਖੀ ਜਾਂਦੇ ਨੇ ਤੇ ਮਹਾਰਾਜ ਜੀ ਨੂੰ ਕਹਿੰਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਨੇ, ਮਹਾਰਾਜ ਜੀ ਇੱਕ ਕਿਰਪਾ ਕਰ ਦਿਓ। ਕਹਿੰਦੇ ਦੱਸੋ। ਕਹਿੰਦੇ ਨੇ ਜਿਹੜੀ ਨਜ਼ਰ, ਧਿਆਨ ਰੱਖਿਓ, ਜਿਹੜੀ ਨਜ਼ਰ ਤੁਸੀਂ ਉਹਨਾਂ ਪੰਜਾਂ ਪਿਆਰਿਆਂ ਤੇ ਕੀਤੀ ਸੀ ਨਾ, ਜਿਹੜੀ ਨਜ਼ਰ ਉਹਨਾਂ ਪੰਜਾਂ ਪਿਆਰਿਆਂ ਤੇ ਕੀਤੀ ਸੀ ਮਹਾਰਾਜ ਜੀ, ਇੱਕ ਨਜ਼ਰ ਮੇਰੇ ਤੇ ਉਹ ਕਰ ਦਿਓ, ਤੇ ਭਾਵੇਂ ਮਹਾਰਾਜ ਜੀ ਇਹਦੇ ਬਦਲੇ ਜਾਨ ਵੀ ਚਲੀ ਜਾਵੇ। ਤੇ ਵੇਖਿਓ ਮੇਰਾ ਪਾਤਸ਼ਾਹ। ਕਹਿੰਦੇ ਨੇ ਨੰਦ ਲਾਲ ਇਹ ਸੌਦਾ ਸਾਨੂੰ ਮਨਜ਼ੂਰ ਨਹੀਂ, ਇਹ ਸੌਦਾ ਸਾਨੂੰ ਮਨਜ਼ੂਰ ਨਹੀਂ। ਤੇ ਗਰੀਬ ਨਵਾਜ਼ ਕਿਲੇ ਵਾਲੇ ਮਹਾਰਾਜ ਜੀ ਆਪਣੀ ਰਸਨਾ ਤੋਂ ਫਿਰ ਇਹ ਫਰਮਾਇਆ, ਕਹਿੰਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਇਹ ਸਤਰਾਂ ਪੜ੍ਹਦੇ ਨੇ, ਸਾਈਂ ਨਾਲ ਤਿੰਨਾਂ ਦਾ ਦਾਅਵਾ, ਜਿਨ੍ਹਾਂ ਸਿਰ ਸਾਈਂ ਨੂੰ ਦਿੱਤਾ, ਹੋਰ ਨਾ ਪਾਸੋਂ ਚਿੱਤ ਚਾਏ ਖਲੋਤੇ, ਇੱਕ ਸਾਕ ਸਾਈਂ ਦਾ ਕੀਤਾ। ਕਹਿੰਦੇ ਨੇ ਦਾਅਵਾ ਤੇ ਉਹਦਾ ਹੀ ਹੈ ਜਿਹਨੇ ਪਹਿਲਾਂ ਦਿਲ ਦਿੱਤਾ ਹੋਵੇ। ਬਿਨ ਦਿਲ ਦਿੱਤਿਆਂ ਦਿਲਬਰ ਨਹੀਂ ਮਿਲਦਾ, ਲੱਖਾਂ ਜਈ ਗੱਲ ਇੱਕਾ। ਓਏ ਪ੍ਰੇਮ ਪਿਆਲਾ ਦਰਦਾਂ ਵਾਲਾ ਕਿਸੇ ਬੇਦਰਦਾਂ ਨੂੰ ਦਿੱਤਾ। ਓ ਦਰਦਾਂ ਵਾਲੇ ਹੱਸ ਹੱਸ ਪੀਂਦੇ ਤੇ ਬੇਦਰਦਾਂ ਨੂੰ ਲੱਗਦਾ ਜੇ ਫਿੱਕਾ। ਇਹ ਬੇਦਰਦਾਂ ਨੂੰ ਫਿੱਕਾ ਲੱਗਦਾ ਹੈ। ਜਿਨ੍ਹਾਂ ਦੇ ਅੰਦਰ ਪਿਆਰ ਏ, ਉਹਨਾਂ ਤੇ ਆਪਣੇ ਗੁਰੂ ਤੋਂ ਜਿੰਦੜੀ ਵਾਰੀ ਹੋਈ ਏ। ਇਹ ਸਾਰੇ ਉਹ ਬੈਠੇ ਨੇ।